ਸਾਹਿਬ ਜੀ। ਧੰਨ ਸੋ ਵੇਲਾ ਜਿਤ ਦਰਸ਼ਨ ਕਰਨਾ, ਹਉ ਬਲਿਹਾਰੀ ਸਤਿਗੁਰ ਚਰਣਾ। ਤੂੰ ਚਉ ਸੱਜਣ ਮੈਂਡਿਆ, ਡੇਈ ਸਿਸ ਉਤਾਰ। ਨੈਣ ਮਹਿੰਜੇ ਤਰਸਦੇ, ਕਦ ਪਸੀ ਦੀਦਾਰ। ਨੈਣ ਮਹਿੰਜੇ ਤਰਸਦੇ, ਕਦ ਪਸੀ ਦੀਦਾਰ। ਸ੍ਰੀ ਵਾਹਿਗੁਰੂ ਸਾਹਿਬ ਜੀ। ਵਾਰ ਛੱਤੀਵੀਂ ਪੌੜੀ ਤੀਜੀ। ਚੋਰ ਕਰੈ ਨਿਤ ਚੋਰੀਆ, ਓੜਕ ਦੁਖ ਭਾਰੀ। ਨੱਕ ਕੰਨ ਫੜ ਵੱਢੀਐ, ਰਾਵੈ ਪਰ ਨਾਰੀ। ਚੋਰ ਕਰੈ ਨਿਤ ਚੋਰੀਆਂ, ਓੜਕ ਦੁਖ ਭਾਰੀ। ਨੱਕ ਕੰਨ ਫੜ ਵੱਢੀਐ, ਰਾਵੈ ਪਰ ਨਾਰੀ। ਔ ਘਟ ਰੁੱਧੇ ਮਿਰਗ ਜਿਉ, ਵਿਤਹਾਰ ਜੂਆਰੀ। ਲੰਗੀ ਕੋਲ ਨਾ ਆਵਈ, ਪਰ ਵੇਲ ਪਿਆਰੀ। ਵਗ ਨ ਹੋਵਣ ਕੁੱਤੀਆਂ, ਮੀਣੇ ਮੁਰਦਾਰੀ।
ਪਾਪਹੁ ਮੂਲ ਨਾ ਤਗੀਐ, ਅੰਤ ਹੋਏ ਖੁਆਰੀ। ਪਾਪਹੁ ਮੂਲ ਨਾ ਤਗੀਐ, ਅੰਤ ਹੋਏ ਖੁਆਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਅਦਬ ਸਨਮਾਨਯੋਗ ਦੀਨ ਦੁਨੀਆ ਦੇ ਮਾਲਕ, ਸ਼ਬਦਾ ਅਵਤਾਰ, ਦੋ ਜਹਾਨ ਦੇ ਵਾਲੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਤਿਨਾਂ ਜੀਆਂ ਦੀ ਮੁਕੱਦਸ ਗੋਦ ਅੰਦਰ ਅੰਮ੍ਰਿਤ ਵੇਲੇ ਦੇ ਇਹਨਾਂ ਦੀਵਾਨਾਂ ਦੇ ਅੰਦਰ ਹਾਜ਼ਰੀਆਂ ਭਰ ਰਹੇ ਅਤਿ ਸਤਿਕਾਰਯੋਗ ਗੁਰੂ ਪਿਆਰ ਵਾਲੇ ਸਤ ਸੰਗੀ ਜਨੋਂ, ਵੱਡੇ ਭਾਗਾਂ ਵਾਲੇ ਹਾਂ। ਸਤਿਗੁਰਾਂ ਜੀ ਦੀ ਮੁਬਾਰਕ ਗੋਦ ਪ੍ਰਾਪਤ ਹੋਈ ਹੈ। ਗੁਰੂ ਕੀ ਪਾਵਨ ਪਵਿੱਤਰ ਗੁਰਬਾਣੀ ਦੇ ਜਾਪ ਪਿਆਰੇ ਗੁਰਸਿੱਖਾਂ ਦੇ ਕੋਲੋਂ ਆਪਾਂ ਸਰਵਣ ਕੀਤੇ ਨੇ। ਇਸ ਤੋਂ ਉਪਰੰਤ ਜੋ ਸਤਿਕਾਰਯੋਗ ਭਾਈ ਗੁਰਦਾਸ ਸਾਹਿਬ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਦੀ ਜੋ ਵਿਚਾਰ ਚੱਲ ਰਹੀ ਹੈ, ਕੱਲ੍ਹ ਦੇ ਦੀਵਾਨਾਂ ਦੇ ਵਿੱਚ ਆਪਾਂ ਛੱਤੀਵੀਂ ਵਾਰ ਦੀਆਂ ਦੋ ਪੌੜੀਆਂ ਤੱਕ ਵਿਚਾਰ ਸਾਂਝੀ ਕੀਤੀ ਹੈ। ਭਾਈ ਗੁਰਦਾਸ ਸਾਹਿਬ ਜੀ ਨੇ ਜੋ ਇਸ ਅੰਮ੍ਰਿਤ ਬਾਣੀ ਦੇ ਅੰਦਰ ਮੀਣੇ ਲੋਕਾਂ ਦਾ ਵਿਸ਼ਾ ਜਿਹੜਾ ਉਹ ਆਰੰਭ ਕੀਤਾ ਹੈ, ਇਸ ਵਿਸ਼ੇ ਦੇ ਦੌਰਾਨ ਕੱਲ੍ਹ ਆਪਾਂ ਦੋ ਪੌੜੀਆਂ ਤੱਕ ਵਿਚਾਰ ਸਾਂਝੀ ਕੀਤੀ। ਆਓ ਅੱਜ ਭਾਈ ਗੁਰਦਾਸ ਸਾਹਿਬ ਜੀ ਸਾਨੂੰ ਤੀਜੀ ਪੌੜੀ ਉਚਾਰਨ ਕਰਕੇ ਸਮਝਾਉਂਦੇ ਹਨ ਕਿ ਭਾਈ ਜਿਹੜਾ ਮੀਣਾ ਮਨੁੱਖ ਹੈ ਨਾ, ਉਹ ਸੱਚੀ ਸੰਗਤ ਕਦੇ ਵੀ ਨਹੀਂ ਬਣਾ ਸਕਦਾ। ਮੀਣਾ ਇਨਸਾਨ ਸੱਚ ਦੀ ਸੰਗਤ ਕਦੇ ਵੀ ਨਹੀਂ ਕਰ ਸਕਦਾ। ਸੋ ਮੀਣੇ ਮਨੁੱਖ ਨੂੰ ਜਿਹੜਾ ਨਾ ਉਹ ਉਹਨੂੰ ਮਾੜੇ ਕਰਮ ਕਰਨੇ ਚੰਗੇ ਲੱਗਦੇ ਹਨ, ਪਾਪ ਦੇ ਕਰਮ ਕਰਨੇ ਚੰਗੇ ਲੱਗਦੇ ਨੇ, ਗੁਨਾਹ ਦੇ ਕਰਮ ਕਰਨੇ ਚੰਗੇ ਲੱਗਦੇ ਹਨ। ਸੋ ਭਾਈ ਗੁਰਦਾਸ ਸਾਹਿਬ ਜੀ ਸਾਨੂੰ ਸਮਝਾ ਰਹੇ ਨੇ, ਆਓ ਮਨ ਚਿੱਤ ਬਿਰਤੀਆਂ ਆਪਾਂ ਇਕਾਗਰ ਕਰਕੇ ਅੰਮ੍ਰਿਤ ਬਾਣੀ ਦੀ ਵਿਚਾਰ ਸਮਝਣ ਦਾ ਯਤਨ ਕਰੀਏ ਜੀ। ਰਸਨਾ ਨੂੰ ਪਵਿੱਤਰ ਕਰੀਏ, ਉਚਾਰਨ ਕਰੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਚੋਰ ਕਰੈ ਨਿਤ ਚੋਰੀਆਂ, ਓੜਕ ਦੁੱਖ ਭਾਰੀ। ਭਾਈ ਸਾਹਿਬ ਜੀ ਨੇ ਪਹਿਲੀ ਪੰਕਤੀ ਦੇ ਵਿੱਚ ਉਚਾਰਨ ਕੀਤਾ, ਕਹਿੰਦੇ ਗੁਰਮੁਖੋ, ਜਿਸ ਪ੍ਰਕਾਰ ਦੇ ਨਾਲ ਚੋਰ ਨੂੰ ਚੋਰੀਆਂ ਕਰਨੀਆਂ ਚੰਗੀਆਂ ਲੱਗਦੀਆਂ ਨੇ ਨਾ, ਹੁਣ ਚੋਰ ਚੋਰੀਆਂ ਕਰਦਾ, ਬੇਈਮਾਨ ਬੰਦਾ ਬੇਈਮਾਨੀਆਂ ਕਰਦਾ, ਠੱਗ ਇਨਸਾਨ ਲੋਕਾਂ ਦੇ ਨਾਲ ਠੱਗੀਆਂ ਮਾਰਦਾ, ਉਹਨੂੰ ਉਹ ਗੁਨਾਹ ਦੇ ਕਰਮ ਕਰਨ ਦੇ ਵਿੱਚ ਬੜਾ ਆਨੰਦ ਮਿਲਦਾ। ਪਰ ਭਾਈ ਸਾਹਿਬ ਜੀ ਕਹਿੰਦੇ ਓੜਕ ਦੁੱਖ ਭਾਰੀ, ਭਾਈ ਅੰਤ ਨੂੰ ਜਿਹੜਾ ਹੈ ਨਾ ਉਹ ਚੋਰ ਇਨਸਾਨ ਬੜਾ ਭਾਰੀ ਦੁੱਖ ਭੋਗਦਾ, ਕਿਉਂਕਿ ਇਹ ਸਤਿਗੁਰੂ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਦਾ ਵਾਕ ਵੀ ਹੈ ਕਿ ਜੈਸਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਪਾਤਸ਼ਾਹ ਜੀ ਕਹਿੰਦੇ ਬੰਦਿਆ ਜਿੱਦਾਂ ਦੇ ਕਰਮਾਂ ਦੇ ਬੀਜ ਬੀਜੇਗਾ ਨਾ, ਫਲ ਉੱਦਾਂ ਦਾ ਹੀ ਮਿਲਣਾ, ਫਸਲ ਉੱਦਾਂ ਦੀ ਵੱਢਣੀ ਪੈਣੀ। ਮਨ ਦੇ ਵਿੱਚ ਭੁਲੇਖਾ ਨਾ ਰੱਖੀ ਕਿ ਮੈਂ ਗੁਨਾਹਾਂ ਰੂਪੀ, ਪਾਪਾਂ ਰੂਪੀ, ਚੋਰੀਆਂ ਰੂਪੀ ਜਾਂ ਹੋਰ ਜਿੰਨੇ ਵੀ ਵਿਸ਼ੇ ਵਿਕਾਰ ਨੇ ਉਹਨਾਂ ਰੂਪੀ ਮੈਂ ਕੰਡੇ ਬੀਜਾਂ, ਕਿੱਕਰਾਂ ਬੀਜਾਂ ਤੇ ਸ਼ਾਇਦ ਮੈਨੂੰ ਅੰਗੂਰ ਮਿਲ ਜਾਣ, ਦਾਖਾਂ ਮਿਲ ਜਾਣ। ਕਹਿੰਦੇ ਤੇਰੇ ਮਨ ਦਾ ਬੜਾ ਵੱਡਾ ਭੁਲੇਖਾ ਹੈ, ਮਨ ਦਾ ਬਹੁਤ ਵੱਡਾ ਭੁਲੇਖਾ ਹੈ ਬੰਦਿਆ। ਜੇਕਰ ਕੰਡੇ ਬੀਜੇ ਨੇ ਨਾ ਤੇ ਫਿਰ ਕੰਡੇ ਹੀ ਮਿਲਣੇ ਹਨ, ਫੁੱਲ ਬੀਜੇ ਨੇ ਫੁੱਲ ਮਿਲਣਗੇ। ਜੇਕਰ ਅੰਗੂਰਾਂ ਦੀ ਵੱਲ ਲਾਈਏ ਉਹਦੇ ਤੋਂ ਅੰਗੂਰ ਹੀ ਮਿਲਦੇ ਨੇ, ਕਦੇ ਕੰਡੇ ਆਦਿਕ ਨਹੀਂ ਮਿਲਦੇ। ਭਾਈ ਸਾਹਿਬ ਜੀ ਕਹਿੰਦੇ ਓੜਕ ਦੁੱਖ ਭਾਰੀ, ਚੋਰ ਬੰਦਾ ਚੋਰੀਆਂ ਕਰਦਾ, ਬੇਸ਼ੱਕ ਬੜਾ ਕੁਝ ਆਪਣੇ ਕੋਲ ਜੋੜ ਲੈਂਦਾ, ਪਰ ਅੰਤ ਨੂੰ ਕਹਿੰਦੇ ਉਸ ਚੋਰ ਇਨਸਾਨ ਨੂੰ ਬੜਾ ਭਾਰੀ ਦੁੱਖ ਜਿਹੜਾ ਭੋਗਣਾ ਪੈਂਦਾ ਹੈ। ਨੱਕ ਕੰਨ ਫੜ ਵੱਢੀਐ, ਰਾਵੈ ਪਰ ਨਾਰੀ। ਹੁਣ ਭਾਈ ਗੁਰਦਾਸ ਸਾਹਿਬ ਜੀ ਸਮਝਾਉਂਦੇ ਹਨ ਕਿ ਜਿਹੜਾ ਮਨੁੱਖ, ਚਾਹੇ ਉਹ ਪੁਰਸ਼ ਹੈ ਚਾਹੇ ਉਹ ਔਰਤ ਹੈ, ਕਹਿੰਦੇ ਜਿਹੜਾ ਮਨੁੱਖ ਪਰਤਨਗਾਮੀ ਬਣ ਜਾਂਦਾ ਨਾ, ਪਰਤਨਗਾਮੀ ਬਣ ਜਾਂਦਾ, ਵਿਸ਼ੇ ਭੋਗਦਾ, ਵਿਕਾਰ ਭੋਗਦਾ, ਭਾਈ ਸਾਹਿਬ ਜੀ ਕਹਿੰਦੇ ਮਾਲਕ ਦੀ ਦਰਗਾਹ ਦੇ ਵਿੱਚ ਭਾਈ ਉਸ ਇਨਸਾਨ ਦੇ ਨੱਕ ਕੰਨ ਜਿਹੜੇ ਫੜ ਕੇ ਵੱਢ ਦਿੱਤੇ ਜਾਂਦੇ ਹਨ। ਉਸ ਮਨੁੱਖ ਨੂੰ ਭਾਰੀ ਸਜ਼ਾਵਾਂ ਮਿਲਦੀਆਂ ਨੇ। ਆਓ ਘਟ ਰੁੱਧੇ ਮਿਰਗ ਜਿਉ ਵਿਤ ਹਾਰ ਜੁਆਰੀ। ਔਖਾ ਮਾਰਗ ਹੈ ਨਾ, ਔਖੇ ਰਸਤੇ ਭਾਵ ਕਿ ਜਾਲ ਦੇ ਵਿੱਚ ਜਿਵੇਂ ਮਿਰਗ ਜਿਹੜਾ ਫਸ ਜਾਂਦਾ, ਹਿਰਨ ਫਸ ਜਾਂਦਾ ਤੇ ਆਪਣੀ ਜ਼ਿੰਦਗੀ ਦੀ ਬਾਜੀ ਸ਼ਿਕਾਰੀ ਦੇ ਅੱਗੇ ਜਾ ਕੇ ਹਾਰ ਜਾਂਦਾ। ਮਿਰਗ ਜਿਹੜਾ ਹੈ ਉਹ ਜਦੋਂ ਸ਼ਿਕਾਰੀ ਦੇ ਜਾਲ ਦੇ ਵਿੱਚ ਫਸ ਜਾਂਦਾ, ਭਾਈ ਸਾਹਿਬ ਜੀ ਕਹਿੰਦੇ ਆਪਣੀ ਆਜ਼ਾਦੀ ਉਹ ਗਵਾ ਲੈਂਦਾ, ਆਪਣੀ ਸੁਤੰਤਰਤਾ ਉਹ ਗਵਾ ਲੈਂਦਾ ਤੇ ਆਪਣੀ ਜ਼ਿੰਦਗੀ ਹਾਰ ਕੇ ਜਿਹੜਾ ਸ਼ਿਕਾਰੀ ਦੇ ਵੱਸ ਪੈ ਜਾਂਦਾ। ਇਸੇ ਪ੍ਰਕਾਰ ਦੇ ਨਾਲ ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਕਿ ਭਾਈ ਮੀਣਾ ਇਨਸਾਨ ਜਿਹੜਾ ਉਹ ਕਦੇ ਸੱਚ ਦੀ ਸੰਗਤ ਨਹੀਂ ਬਣਾ ਸਕਦਾ, ਕਿਉਂਕਿ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਦਾ ਜ਼ਿਕਰ ਹੈ ਕਿ ਜੀਉ ਮੈਲੇ ਬਾਹਰੋਂ ਨਿਰਮਲ, ਬਾਹਰੋਂ ਤਾਂ ਨਿਰਮਲ ਜੀਉ ਮੈਲੇ, ਤਿਨੀ ਜਨਮ ਜੂਐ ਹਾਰਿਆ। ਸਤਿਗੁਰੂ ਜੀ ਕਹਿੰਦੇ ਮੀਣਾ ਬੰਦਾ ਏਦਾਂ ਦਾ ਕਿ ਆਪ ਆਪਣੇ ਆਪ ਨੂੰ ਬਾਹਰੀ ਤੌਰ ਤੇ ਬਹੁਤ ਜ਼ਿਆਦਾ ਸਿਆਣਾ ਸਮਝਦਾ ਕਿ ਮੇਰੇ ਨਾਲੋਂ ਜ਼ਿਆਦਾ ਵਧੀਆ, ਚੰਗਾ, ਚੰਗੀ ਸੋਚ ਵਾਲਾ, ਵੱਡੇ ਗਿਆਨ ਵਾਲਾ ਧਾਰਮਿਕ ਆਗੂ ਕੋਈ ਨਹੀਂ, ਪਰ ਜੀਉ ਮੈਲੇ, ਕਹਿੰਦੇ ਉਹਦਾ ਜੀ ਜਿਹੜਾ ਮਨ ਉਹਦਾ ਮੈਲਾ ਬਣਿਆ ਹੋਇਆ ਹੈ। ਮੈਲੇ ਮਨ ਦੇ ਨਾਲ ਵਿਕਾਰ ਕਰਦਾ, ਮਾੜੇ ਕਰਮ ਕਰਦਾ। ਗੁਰਮੁਖੋ, ਸਤਿਗੁਰੂ ਜੀ ਕਹਿੰਦੇ ਜਿਵੇਂ ਮਿਰਗ ਜਾਲ ਦੇ ਵਿੱਚ ਫਸ ਕਰਕੇ ਆਪਣੀ ਜ਼ਿੰਦਗੀ ਦੀ ਬਾਜੀ ਹਾਰ ਜਾਂਦਾ ਨਾ, ਇਸੇ ਤਰ੍ਹਾਂ ਦੇ ਨਾਲ ਜੀਉ ਮੈਲੇ ਬਾਹਰੋਂ ਨਿਰਮਲ, ਬਾਹਰੋਂ ਤਾਂ ਨਿਰਮਲ ਜੀਉ ਮੈਲੇ। ਸਤਿਗੁਰੂ ਜੀ ਨੇ ਦੱਸਿਆ ਨਾ, ਕਹਿੰਦੇ ਉਹ ਬੰਦਾ ਤਿੰਨੀ ਜਨਮ ਜੂਏ ਹਾਰਿਆ, ਫਿਰ ਉਹ ਇਨਸਾਨ ਜਿਹੜਾ ਆਪਣਾ ਸਾਰਾ ਜੀਵਨ ਜੂਏ ਦੀ ਬਾਜੀ ਦੇ ਵਿੱਚ ਹਾਰ ਜਾਂਦਾ, ਅਜਾਈਂ ਗਵਾ ਲੈਂਦਾ ਹੈ। ਲੰਗੀ ਕੋਹਲ ਨ ਆਵਈ ਪਰ ਵੇਲ ਵਿਆਰੀ। ਅੱਗੇ ਭਾਈ ਗੁਰਦਾਸ ਸਾਹਿਬ ਜੀ ਸਮਝਾਉਂਦੇ ਹਨ, ਕਹਿੰਦੇ ਕੋਈ ਮਨੁੱਖ ਲੰਗਾ ਕੇ ਚੱਲਦਾ, ਲੰਗ ਮਾਰਦਾ, ਉਹਦੀ ਚਾਲ ਸੋਹਣੀ ਨਹੀਂ ਲੱਗਦੀ, ਉਹਦੀ ਤੋਰ ਸੋਹਣੀ ਨਹੀਂ ਲੱਗਦੀ, ਪਰ ਕਹਿੰਦੇ ਫੇਰ ਵੀ ਜਿਹੜੇ ਮਨੁੱਖ ਵਿਕਾਰ ਭੋਗਣ ਵਾਲੇ ਹਨ, ਉਹਨਾਂ ਨੂੰ ਉਹ ਲੰਗੜਾ ਇਨਸਾਨ ਵੀ ਚੰਗਾ ਲੱਗਦਾ। ਭਾਵ ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਹਨ ਕਿ ਵਿਕਾਰੀ ਬੰਦਿਆਂ ਨੂੰ ਜਿਹੜੀ ਪਰਾਈ ਸ਼ੈ ਹੈ ਉਹ ਬੜੀ ਚੰਗੀ ਲੱਗਦੀ ਹੈ, ਭਾਵੇਂ ਉਹ ਕੋਝੀ ਕਿਉਂ ਨਾ ਹੋਵੇ, ਭਾਵੇਂ ਉਹ ਬੁਰੀ ਕਿਉਂ ਨਾ ਹੋਵੇ। ਸੋ ਉਹਨਾਂ ਬੰਦਿਆਂ ਦਾ ਸੁਭਾਅ ਕਿਹਦੇ ਵਰਗਾ ਹੈ ਕਿ ਜਿਵੇਂ ਸਤਿਗੁਰੂ ਜੀ ਨੇ ਅੰਮ੍ਰਿਤ ਬਾਣੀ ਦੇ ਵਿੱਚ ਵੀ ਦੱਸਿਆ ਕਿ ਕਾਂ ਜਿਹੜਾ, ਕਾਂ ਨੂੰ ਕੋਈ ਬੰਦਾ ਭਾਵੇਂ ਕਪੂਰ ਦੇਵੇ, ਉਹਦੇ ਅੱਗੇ ਬਹੁਤ ਵਧੀਆ ਵਧੀਆ ਪਕਵਾਨ ਰੱਖ ਦੇਵੇ, ਪਰ ਕਾਂ ਦਾ ਸੁਭਾਅ ਕਿਹਦੇ, ਕਾਂ ਦਾ ਸੁਭਾਅ ਕਿਹੋ ਜਿਹਾ ਕਿ ਕਾਂ ਨੇ ਗੰਦਗੀ ਦੇ ਵਿੱਚ ਮੂੰਹ ਮਾਰਨਾ ਹੈ। ਇਸੇ ਪ੍ਰਕਾਰ ਦੇ ਨਾਲ ਸਤਿਗੁਰੂ ਜੀ ਨੇ ਅੰਮ੍ਰਿਤ ਬਾਣੀ ਦੇ ਵਿੱਚ ਦੱਸਿਆ ਤੇ ਭਾਈ ਗੁਰਦਾਸ ਸਾਹਿਬ ਜੀ ਵੀ ਕਹਿ ਰਹੇ ਹਨ ਕਿ ਜਿਹੜੇ ਬੰਦੇ ਇੱਦਾਂ ਦੇ ਨੇ ਭਾਈ, ਉਹ ਜਿਹੜਾ ਨਾ ਉਹਨਾਂ ਨੂੰ ਪਰਾਇਆ ਤਨ ਬੜਾ ਚੰਗਾ ਲੱਗਦਾ, ਵਿਕਾਰੀ ਬਣੇ ਹੋਏ ਹਨ। ਵਗ ਨਾ ਹੋਵਨ ਕੁੱਤੀਆਂ ਮੀਣੇ ਮੁਰਦਾਰੀ। ਫਿਰ ਭਾਈ ਸਾਹਿਬ ਜੀ ਕਹਿੰਦੇ ਕਿ ਕੁੱਤਿਆਂ ਦੇ ਵਗ ਕੋਈ ਨਹੀਂ ਪਾਲਦਾ, ਕੁੱਤਿਆਂ ਦੇ ਵਗ ਨਹੀਂ ਹੁੰਦੇ, ਵਗ ਗਊਆਂ ਦੇ ਹੀ ਹੁੰਦੇ ਹਨ, ਕਿਉਂਕਿ ਗਊਆਂ ਦੇ ਕੋਲੋਂ ਬੰਦੇ ਨੂੰ ਦੁੱਧ ਮਿਲਦਾ ਹੈ ਤੇ ਹੋਰ ਉਸ ਦੁੱਧ ਤੋਂ ਇਨਸਾਨ ਧਨ ਦੀ ਕਮਾਈ ਕਰਦਾ ਹੈ। ਕੁੱਤਿਆਂ ਦੇ ਵਗ ਕੌਣ ਪਾਲਦਾ ਹੈ? ਸੋ ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਨੇ ਕਿ ਮੀਣੇ ਬੰਦੇ ਦੀ ਸੰਗਤ ਕਰਨੀ ਐਦਾਂ ਹੈ, ਮੰਨ ਲਓ ਜਿਵੇਂ ਕੋਈ ਇਨਸਾਨ ਕੁੱਤਿਆਂ ਦੇ ਵਗ ਪਾਲਦਾ ਹੈ। ਸੋ ਅੱਗੇ ਭਾਈ ਗੁਰਦਾਸ ਸਾਹਿਬ ਜੀ ਸਮਝਾ ਰਹੇ ਹਨ, ਪਾਪੋਂ ਮੂਲ ਨਾ ਤਗੀਐ, ਅੰਤ ਹੋਏ ਅੰਤ ਖੁਆਰੀ।
ਅੱਗੇ ਸਮਝਾਉਂਦੇ ਹਨ ਕਿ ਮੀਣਾ ਬੰਦਾ ਜਿਹੜਾ ਨਾ ਉਹ ਸਾਰੀ ਜ਼ਿੰਦਗੀ ਪਾਪ ਹੀ ਕਰਦਾ ਰਹਿੰਦਾ, ਪਰ ਗੁਰਮੁਖੋ ਪਾਪ ਦੇ ਕਰਮ ਕਰਨ ਦੇ ਨਾਲ, ਗੁਨਾਹ ਕਰਨ ਦੇ ਨਾਲ ਕਦੇ ਵੀ ਇਨਸਾਨ ਦਾ ਉਧਾਰ ਨਹੀਂ ਹੁੰਦਾ। ਅੰਤ ਨੂੰ ਉਹਨੂੰ ਖੇਹ ਹੀ ਪ੍ਰਾਪਤ ਹੁੰਦੀ ਹੈ, ਉਹਦਾ ਜੀਵਨ ਅਜਾਈਂ ਚਲਿਆ ਜਾਂਦਾ ਹੈ। ਜਿਵੇਂ ਆਪਾਂ ਇਸ ਪੌੜੀ ਦੇ ਵਿੱਚ ਜੋ ਵਿਚਾਰਾਂ ਸਾਂਝੀਆਂ ਕੀਤੀਆਂ, ਉਦਾਹਰਨਾਂ ਸਾਂਝੀਆਂ ਕੀਤੀਆਂ ਨੇ ਨਾ, ਭਾਈ ਸਾਹਿਬ ਜੀ ਕਹਿੰਦੇ ਇੱਦਾਂ ਫਿਰ ਸਾਰਾ ਜੀਵਨ ਮੀਣੇ ਬੰਦੇ ਦਾ ਅਜਾਈਂ ਚਲਿਆ ਜਾਂਦਾ, ਬੇਅਰਥ ਚਲਿਆ ਜਾਂਦਾ। ਅੱਗੇ ਭਾਈ ਸਾਹਿਬ ਜੀ ਚੌਥੀ ਪੌੜੀ ਦੇ ਵਿੱਚ ਕਹਿੰਦੇ ਹਨ ਕਿ ਜਿਹੜਾ ਮੀਣਾ ਇਨਸਾਨ ਹੈ ਭਾਈ, ਉਹ ਜ਼ਰੂਰ ਜਮਪੁਰ ਨੂੰ ਜਾਵੇਗਾ। ਉਹਨੂੰ ਜਮਾਂ ਦੀ ਮਾਰ ਝੱਲਣੀ ਪੈਣੀ, ਉਹਨੂੰ ਜਮਾਂ ਦੀ ਮਾਰ ਸਹਾਰਨੀ ਪਵੇਗੀ ਤੇ ਮੀਣਾ ਬੰਦਾ ਜਮਪੁਰ ਨੂੰ ਜ਼ਰੂਰ ਜਾਵੇਗਾ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਭਾਈ ਸਾਹਿਬ ਜੀ ਦੱਸਦੇ ਹਨ ਚੌਥੀ ਪੌੜੀ ਦੇ ਅੰਦਰ, ਚਾਨਣ ਚੰਦ ਨਾ ਪੁੱਜਈ ਚਮਕੈ ਟਾਣਾ। ਭਾਈ ਗੁਰਦਾਸ ਸਾਹਿਬ ਜੀ ਹੁਣ ਕਹਿੰਦੇ ਨੇ ਕਿ ਜਿਹੜਾ ਟਟਿਆਣਾ ਹੈ, ਜੁਗਨੂ ਹੈ, ਰਾਤ ਨੂੰ ਚਮਕਦਾ ਹੈ, ਫਿੱਕੇ ਜਿਹੇ ਹਰੇ ਪੀਲੇ ਰੰਗ ਦੀ ਰੋਸ਼ਨੀ ਜਿਹੜੀ ਉਹ ਟਟਿਆਣਾ ਕੱਢਦਾ ਹੈ। ਪਰ ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਨੇ ਕਿ ਉਹ ਜਿਹੜਾ ਟਟਿਆਣਾ ਹੈ ਭਾਈ, ਉਹ ਚੰਦਰਮਾ ਦੇ ਚਾਨਣ ਤੱਕ ਨਹੀਂ ਪੁੱਜ ਸਕਦਾ, ਚੰਦਰਮਾ ਦੇ ਚਾਨਣ ਦੀ ਬਰਾਬਰੀ ਟਟਿਆਣਾ ਨਹੀਂ ਕਰ ਸਕਦਾ। ਸਾਇਰ ਬੂੰਦ ਬਰਾਬਰੀ ਕਿਉ ਆਖ ਵਖਾਣਾ। ਠੀਕ ਹੈ, ਲੋਕ ਇਹ ਗੱਲ ਆਖਦੇ ਹਨ ਕਿ ਬੂੰਦ ਬੂੰਦ ਦੇ ਨਾਲ ਸਾਗਰ ਭਰਦਾ ਹੈ, ਪਰ ਗੁਰਮੁਖੋ ਇੱਕ ਬੂੰਦ ਜਿਹੜੀ ਹੈ ਨਾ ਉਹ ਸਾਗਰ ਦਾ ਮੁਕਾਬਲਾ ਨਹੀਂ ਕਰ ਸਕਦੀ। ਕੀੜੀ ਇਬ ਨਾ ਅਪੜੈ ਕੂੜਾ ਤਿਸ ਮਾਣਾ। ਇਬ ਤੋਂ ਭਾਵ ਹੁੰਦਾ ਹਾਥੀ। ਕਹਿੰਦੇ ਜਿਹੜੀ ਕੀੜੀ ਹੈ ਹਾਥੀ ਦੀ ਬਰਾਬਰੀ ਨਹੀਂ ਕਰ ਸਕਦੀ, ਹਾਥੀ ਦੇ ਮੁਕਾਬਲੇ ਉਹ ਨਹੀਂ ਜਾ ਸਕਦੀ। ਕੀੜੀ ਦਾ ਗੁਮਾਨ ਹੰਕਾਰ ਝੂਠਾ ਹੈ। ਨਾਨੇ ਹਾਲ ਵਖਾਣ ਦਾ ਮਾਂ ਪਾਸ ਇਆਣਾ। ਨਾਨੇ ਹਾਲ ਤੋਂ ਭਾਵ ਕਿ ਇੱਕ ਛੋਟਾ ਜਿਹਾ ਬੱਚਾ ਆਪਣੀ ਮਾਂ ਦੇ ਕੋਲ ਆਉਂਦਾ ਤੇ ਮਾਂ ਨੂੰ ਆ ਕੇ ਆਪਣੇ ਨਾਨਕਿਆਂ ਦਾ ਹਾਲ ਦੱਸਦਾ। ਹੁਣ ਉਹ ਬੱਚਾ ਹੋ ਸਕਦਾ ਦਸ ਦਿਨ ਨਾਨਕੇ ਰਿਹਾ ਹੋਵੇ, ਪੰਦਰਾਂ ਵੀਹ ਦਿਨ ਮਹੀਨਾ ਰਿਹਾ ਹੋਵੇ, ਪਰ ਮਾਂ ਨੂੰ ਜਿਹੜਾ ਉਹ ਬੱਚੇ ਦੇ ਨਾਨਕਿਆਂ ਦਾ ਹਾਲ ਸਭ ਤੋਂ ਜ਼ਿਆਦਾ ਪਤਾ ਹੁੰਦਾ। ਬੱਚਾ ਮਾਂ ਨੂੰ ਕੀ ਸਮਝਾਵੇ? ਜਿਨ ਤੂੰ ਸਾਜ ਨਿਵਾਜਿਆ ਦੇ ਪਿੰਡ ਪੁਰਾਣਾ। ਭਾਈ ਗੁਰਦਾਸ ਸਾਹਿਬ ਜੀ ਸਮਝਾਉਂਦੇ ਨੇ ਕਿ ਹੇ ਮੀਣੇ ਇਨਸਾਨ, ਜੇਕਰ ਬਚਣਾ ਚਾਹੁੰਦਾ ਤਾਂ ਇੱਕ ਗੱਲ ਆਪਣੇ ਪੱਲੇ ਦੇ ਨਾਲ ਬੰਨ੍ਹ ਲੈ ਕਿ ਜਿਨ ਤੂੰ ਸਾਜ ਨਿਵਾਜਿਆ, ਕਿ ਜਿਹੜੇ ਮਾਲਕ ਪਰਮੇਸ਼ਰ ਨੇ ਤੈਨੂੰ ਸਾਜ ਕੇ ਨਿਵਾਜਣਾ ਕੀਤਾ ਹੈ, ਦੇ ਪਿੰਡ ਪੁਰਾਣਾ, ਪਿੰਡ ਹੁੰਦਾ ਸਰੀਰ, ਪ੍ਰਾਣ ਪ੍ਰਾਣਾ ਤੋਂ ਭਾਵ ਕਿ ਪ੍ਰਾਣ ਇਸ ਸਰੀਰ ਦੇ ਅੰਦਰ ਸਵਾਸ ਪਾਏ ਹੋਏ ਹਨ। ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਨੇ ਕਿ ਜਿਹੜੇ ਵਾਹਿਗੁਰੂ ਮਾਲਕ ਪਰਮੇਸ਼ਰ ਨੇ ਤੈਨੂੰ ਧਰਤੀ ਤੇ ਭੇਜਿਆ, ਤੈਨੂੰ ਇਹ ਮਾਨਸ ਦੇਹੀ ਬਖਸ਼ਿਸ਼ ਕੀਤੀ ਹੈ, ਤੈਨੂੰ ਸਾਜਿਆ ਨਿਵਾਜਿਆ ਵਡਿਆਈਆਂ ਦਿੱਤੀਆਂ ਨੇ। ਭਾਈ ਸਾਹਿਬ ਜੀ ਕਹਿੰਦੇ ਜੇਕਰ ਉਸ ਅਕਾਲ ਪੁਰਖ ਨੂੰ ਤੂੰ ਨਹੀਂ ਜਾਣੇਗਾ ਨਾ, ਉਸ ਵਾਹਿਗੁਰੂ ਮਾਲਕ ਪਰਮੇਸ਼ਰ ਨੂੰ ਭੁੱਲ ਜਾਵੇਂਗਾ, ਤਾਂ ਕਹਿੰਦੇ ਕੀ ਬਣੇਗਾ? ਮੁੰਡੋ ਕੁੱਥੋਂ ਮੀਟਿਆ ਤੁਧ ਜਮਪੁਰ ਜਾਣਾ। ਤਾਂ ਭਾਈ ਸਾਹਿਬ ਜੀ ਕਹਿੰਦੇ ਬੰਦਿਆ ਜੇਕਰ ਮੁੱਢ ਦੇ ਨਾਲੋਂ ਖੁੰਝ ਗਿਆ, ਨਿਰੰਕਾਰ ਦੇ ਨਾਲੋਂ ਟੁੱਟ ਗਿਆ, ਵਾਹਿਗੁਰੂ ਜੀ ਦੇ ਨਾਲੋਂ ਟੁੱਟ ਗਿਆ ਨਾ, ਯਾਦ ਰੱਖੀ ਤੈਨੂੰ ਜਮਪੁਰੀ ਜਾਣ ਤੋਂ ਕੋਈ ਬਚਾ ਨਹੀਂ ਸਕਦਾ। ਜੇਕਰ ਬਚਾ ਸਕਦਾ ਕੇਵਲ ਤੇ ਕੇਵਲ ਵਾਹਿਗੁਰੂ ਮਾਲਕ ਪਰਮੇਸ਼ਰ ਦਾ ਨਾਮ ਹੈ, ਪਰਮੇਸ਼ਰ ਦੀ ਬੰਦਗੀ, ਅਕਾਲ ਪੁਰਖ ਦੇ ਭਜਨ ਹੈ, ਸੇਵਾ ਸਿਮਰਨ ਹੈ। ਤਾਂ ਹੀ ਗੁਰੂ ਸਾਹਿਬ ਜੀ ਅੰਮ੍ਰਿਤ ਬਾਣੀ ਦੇ ਵਿੱਚ ਸਮਝਾਉਂਦੇ ਹਨ ਕਿ ਅੱਲਾਹ ਕੀ ਕਰ ਬੰਦਗੀ ਜੇ ਸਿਮਰਤ ਦੁਖ ਜਾਏ, ਦਿਲ ਮੈਂ ਸਾਈਂ ਪ੍ਰਗਟੈ ਬੁਝੈ ਬਲੰਤੀ ਨਾਹੀ। ਭਗਤਾਂ ਨੇ ਅੰਮ੍ਰਿਤ ਬਾਣੀ ਦੇ ਵਿੱਚ ਸਮਝਾਇਆ, ਕਹਿੰਦੇ ਕਬੀਰ ਅੱਲਾਹ ਕੀ ਕਰ ਬੰਦਗੀ, ਕਿ ਉਹ ਅੱਲਾਹ ਵਾਹਿਗੁਰੂ ਮਾਲਕ ਪਰਮੇਸ਼ਰ ਦੀ ਬੰਦਗੀ ਕਰ, ਜਿਹ ਸਿਮਰਤ ਦੁੱਖ ਜਾਏ, ਜਿਹਨੂੰ ਸਿਮਰਨ ਦੇ ਨਾਲ ਤੇਰੀ ਜ਼ਿੰਦਗੀ ਦੇ ਵਿੱਚੋਂ ਦੁੱਖ ਦਲਿੱਦਰ ਆਦਿਕ ਸਾਰੇ ਨਾਸ਼ ਹੋਣੇ ਨੇ, ਇਹ ਖਤਮ ਹੋਣੇ ਹਨ। ਤੇ ਅੱਗੇ ਫਿਰ ਕਹਿੰਦੇ ਕੀ ਪ੍ਰਾਪਤੀ ਹੋਵੇਗੀ ਜੇਕਰ ਮਾਲਕ ਨੂੰ ਚੇਤੇ ਰੱਖੇਗਾ, ਵਾਹਿਗੁਰੂ ਜੀ ਨੂੰ ਯਾਦ ਰੱਖੇਗਾ। ਦਿਲ ਮੈਂ ਸਾਈਂ ਪ੍ਰਗਟੈ ਬੁਝੈ ਬਲੰਤੀ ਨਾਏ। ਕਹਿੰਦੇ ਵੀ ਜਿਹੜੀ ਅੱਗ ਤੇਰੇ ਅੰਦਰ ਤ੍ਰਿਸ਼ਨਾ ਦੀ ਅੱਗ ਬਲਦੀ ਪਈ ਹੈ ਨਾ, ਉਹ ਵਾਹਿਗੁਰੂ ਮਾਲਕ ਪਰਮੇਸ਼ਰ ਦੇ ਨਾਮ ਦੇ ਨਾਲ ਹੀ ਬੁਝਣੀ ਹੈ। ਸੋ ਹੋਰ ਕੋਈ ਢੰਗ ਤਰੀਕਾ ਨਹੀਂ ਜਿਸ ਪ੍ਰਕਾਰ ਦੇ ਨਾਲ ਤੂੰ ਬਖਸ਼ਿਆ ਜਾ ਸਕਦਾ। ਸੋ ਭਾਈ ਸਾਹਿਬ ਜੀ ਨੇ ਜੋ ਅੰਮ੍ਰਿਤ ਬਾਣੀ ਦੇ ਵਿੱਚ ਸਾਨੂੰ ਸਮਝਾਇਆ, ਸਾਨੂੰ ਦੱਸਣਾ ਕੀਤਾ, ਮੀਣੇ ਇਨਸਾਨਾਂ ਦਾ ਜ਼ਿਕਰ ਕਰਕੇ ਕਿ ਜਿਹੜਾ ਮਨੁੱਖ ਮੀਣਾ ਹੈ, ਉਹਦੀ ਭਾਵਨਾ, ਉਹਦੇ ਮਨ ਦੇ ਖਿਆਲ ਇੱਦਾਂ ਦੇ ਹਨ, ਜਿਵੇਂ ਭਾਈ ਸਾਹਿਬ ਜੀ ਨੇ ਪਿਰਥੀ ਚੰਦ ਦਾ ਜ਼ਿਕਰ ਕੀਤਾ। ਗੁਰਮੁਖੋ, ਪਿਰਥੀ ਚੰਦ ਜਿਹੜਾ ਕਿ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਜੀ ਦਾ ਸੁਪੁੱਤਰ ਸੀ। ਹੁਣ ਗੁਰੂ ਪੁੱਤਰ ਹੋਣ ਦੇ ਬਾਵਜੂਦ ਫਿਰ ਵੀ ਜਿਹੜਾ ਉਹਦਾ ਸੁਭਾਅ ਉਹ ਮੀਣਾ ਸੁਭਾਅ ਸੀ। ਤਾਂ ਹੀ ਪਾਤਸ਼ਾਹ ਜੀ ਨੇ ਮੀਣਾ ਜਿਹੜਾ ਆਖਿਆ ਸੀ ਨਾ, ਆਪਣੇ ਪਰਿਵਾਰ ਦੇ ਵਿੱਚ ਹੀ ਉਹਨੇ ਆਪਣੇ ਭਰਾ ਦਾ ਬੁਰਾ ਕੀਤਾ, ਆਪਣੇ ਭਤੀਜੇ ਧੰਨ ਸ੍ਰੀ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਛੇਵੇਂ ਪਾਤਸ਼ਾਹ ਤਿੰਨਾਂ ਜੀਆਂ ਨੂੰ ਮਾਰਨ ਦਾ ਯਤਨ ਕੀਤਾ। ਸੋ ਇਸੇ ਤਰ੍ਹਾਂ ਦੇ ਨਾਲ ਗੁਰਮੁਖੋ ਜਿਹੜਾ ਆਪਣੇ ਪਰਿਵਾਰ ਦੇ ਵਿੱਚ ਰਹਿੰਦਾ, ਭੈਣਾਂ ਭਰਾਵਾਂ ਦੇ ਨਾਲ ਬੁਰਾਈਆਂ ਕਰਦਾ, ਮਾਂ ਬਾਪ ਦੇ ਨਾਲ ਬੁਰਾਈਆਂ ਕਰਦਾ, ਸਮਾਜ ਦੇ ਨਾਲ ਠੱਗੀਆਂ ਮਾਰਦਾ, ਉਹ ਵੀ ਉਹ ਪਿਰਥੀ ਚੰਦ ਵਰਗਾ ਮੀਣਾ ਹੀ ਹੈ। ਤੇ ਗੁਰੂ ਸਾਹਿਬ ਜੀ ਦੀ ਗੋਦ ਅੰਦਰ ਬੈਠੇ ਆਪਾਂ ਸਾਨੂੰ ਸਮਝਣਾ ਚਾਹੀਦਾ, ਸਮੱਤ ਗੁਰੂ ਸਾਹਿਬ ਜੀ ਬਖਸ਼ਿਸ਼ ਕਰਨ, ਹਰ ਇੱਕ ਦੇ ਨਾਲ ਪਿਆਰ ਅਦਬ ਸਤਿਕਾਰ ਦੇ ਸਹਿਤ ਰਹਿਣਾ ਕਰੀਏ, ਵੱਡਿਆਂ ਦਾ ਸਤਿਕਾਰ ਕਰੀਏ, ਛੋਟਿਆਂ ਦੇ ਨਾਲ ਪਿਆਰ ਕਰੀਏ। ਗੁਰੂ ਸਾਹਿਬ ਜੀ ਕਿਰਪਾ ਕਰਨ, ਚੰਗੇ ਨੇਕ ਕਰਮ ਕਰਦਿਆਂ ਹੋਇਆਂ, ਭਜਨ ਬੰਦਗੀ ਸੇਵਾ ਸਿਮਰਨ ਕਰਦਿਆਂ ਹੋਇਆਂ, ਕਿਸੇ ਦੀ ਮਦਦ ਕਰਦਿਆਂ ਹੋਇਆਂ ਸਾਡਾ ਇਹ ਜੀਵਨ ਬਤੀਤ ਹੋਵੇ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਖਿਮਾ। ਰਹਿੰਦੀ ਬਾਣੀ ਦੀ ਵਿਚਾਰ ਆਪਾਂ ਫੇਰ ਸਰਵਣ ਕਰਾਂਗੇ। ਆਓ ਗੁਰੂ ਚਰਨਾਂ ਦੇ ਅੰਦਰ ਅਰਦਾਸ ਬੇਨਤੀ ਕਰੀਏ ਜੀ। ਹੇ ਗੋਬਿੰਦ ਹੇ ਗੋਪਾਲ ਹੇ ਦਇਆਲ ਲਾਲ, ਪ੍ਰਾਣਨਾਥ ਅਨਾਥ ਸਖੇ ਦੀਨ ਦਰਦ ਨਿਵਾਰ। ਹੇ ਸਮਰੱਥ ਅਗੰਮ ਪੂਰਨ ਮੋਹਿ ਮਇਆ ਧਾਰ, ਅੰਧ ਕੂਪ ਮਹਾ ਭਿਆਨ ਨਾਨਕ ਪਾਰ ਉਤਾਰ। ਵਾਹਿਗੁਰੂ ਨਾਮ ਜਹਾਜ ਹੈ, ਚੜੇ ਸੋ ਤਰੇ ਪਾਰ। ਜੋ।